ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ 97। ਸ਼ਾਹਪੁਰ ਕਲਾਂ ਦੇ ਕਿਸਾਨ ਦੀ ਜ਼ਮੀਨ ਸ਼ਾਹੂਕਾਰ ਤੋਂ ਵਾਪਸ ਕਰਾਉਣੀ। ਜਦ ਹਾਕਮ ਦਾ ਦਿਲ ਗਹਿਰਾ ਹੋਵੇ, ਮੁੱਠੀਆਂ ਭਰ ਹੱਕ ਨਿਆਂ ਨੂੰ ਵੰਡੇ ਹੂ। ਜਿਹੜਾ ਰਾਹਾਂ ਦੇ ਵਿੱਚ ਰੋੜਾ ਬਣਦਾ, ਉਸ ਨੂੰ ਫੜ ਕੇ ਸੋਧੇ ਨਾਲੇ ਛੰਡੇ ਹੂ। ਦੁਪਹਿਰ ਬਾਅਦ ਕੋਰਟ ਕੇਸ ਖਤਮ ਕਰਕੇ ਕੋਰਟ ਰੂਮ ਵਿੱਚ ਹੀ 10 ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰ ਰਿਹਾ ਸੀ। ਮੇਰੇ ਕੋਲ ਹੀਰੋਂ ਕਲਾਂ, ਜ਼ਿਲ੍ਹਾ ਮਾਨਸਾ ਤੋਂ ਪੰਚਾਇਤ ਪੇਸ਼ ਹੋਈ। ਉਹਨਾਂ ਨੇ ਦਰਖਾਸਤ ਫੜਾਉਂਦੇ ਹੋਏ ਇੱਕ ਸਿਆਣੇ ਸੂਝਵਾਨ ਬੰਦੇ ਨੇ ਬੜੀ ਹਲੀਮੀ ਨਾਲ ਕਿਹਾ, ਜਨਾਬ, ਅਸੀਂ ਤੁਹਾਡੀ ਮਹਿਮਾ ਬੜੀ ਸੁਣੀ ਹੈ। ਤੁਸੀਂ ਹੱਕ ਸੱਚ ਇਨਸਾਫ ਦੇ ਫੈਸਲੇ ਕਰਦੇ ਹੋ, ਗਰੀਬ ਪੇਂਡੂ ਕਿਸਾਨਾਂ ਦੀ ਮਦਦ ਕਰਦੇ ਹੋ। ਸਾਡੇ ਨਾਲ ਜੱਗੋਂ ਤੇਰ੍ਹਵੀਂ ਹੋ ਗਈ। ਤੁਸੀਂ ਸਾਡੀ ਇਸ ਅਭਾਗੀ ਬੇਟੀ ਦੀ ਮਦਦ ਕਰੋ, ਜਿਸ ਦੇ ਤਿੰਨ ਛੋਟੇ-ਛੋਟੇ ਬੱਚੇ ਨੇ। ਘਰ ਵਾਲਾ ਅਮਲੀ ਹੈ। ਪਿੰਡ ਦੇ ਸ਼ਾਹੂਕਾਰ ਨੇ ਨੰਬਰਦਾਰ ਤੇ ਪਟਵਾਰੀ ਤਿੰਨਾਂ ਨੇ ਰਲ ਕੇ ਇਸ ਦੀ ਜ਼ਮੀਨ ਦਾ ਬੈਨਾਮਾ ਕਰਵਾ ਲਿਆ, ਰਕਮ ਕੋਈ ਨਹੀਂ ਦਿੱਤੀ। ਮੈਂ ਉਸ ਦੀ ਗੱਲ ਸੁਣਦੇ ਸੁਣਦੇ ਹੀ ਅਸਲ ਕਹਾਣੀ ਸਮਝ ਗਿਆ। ਮੈਂ ਆਪਣੇ ਸੁਭਾਅ ਅਨੁਸਾਰ ਵਿੱਚ ਹੀ ਬੋਲ ਪਿਆ, ਸਰਦਾਰ ਸਾਹਿਬ, ਇਹ ਕੇਸ ਤੁਹਾਡਾ ਸਿਵਲ ਕੇਸ ਆ। ਰਜਿਸਟਰੀ ਤੁੜਵਾਉਣ ਲਈ ਡੀਸੀ ਕੋਲ ਨਹੀਂ, ਸਿਵਲ ਕੋਰਟ ਵਿੱਚ ਦਾਅਵਾ ਕਰੋ। ਫਿਰ ਸਬੂਤ ਪੇਸ਼ ਕਰਨੇ, ਉੱਥੇ ਫੈਸਲਾ ਹੋਊ। ਪਹਿਲਾਂ ਪੰਗੇ ਪਾ ਲੈਂਦੇ, ਹੁਣ ਡੀਸੀ ਕੀ ਕਰੇ? ਤੁਸੀਂ ਸਮਝਦੇ ਹੋ ਕਿ ਡੀਸੀ ਕਿਤੇ ਨਿਰਮਲ ਬਾਬਾ ਹੈ ਜੋ ਹਰ ਬਿਮਾਰੀ ਦਾ, ਹਰ ਸਮੱਸਿਆ ਦਾ ਇਲਾਜ ਹੈ? ਸਾਡੇ ਕੋਲ ਵੀ ਨਿਯਮ ਕਾਨੂੰਨ ਵਿਧੀ ਵਿਧਾਨ ਅਨੁਸਾਰ ਪਾਵਰਾਂ ਤੇ ਮਜਬੂਰੀਆਂ। ਤੁਸੀਂ ਡੀਸੀ ਨੂੰ ਪਹਿਲਾਂ ਪੰਪ ਦਿੰਦੇ ਹੋ, ਇਮਾਨਦਾਰੀ, ਦਮਦਾਰੀ, ਇਨਸਾਫ ਪਸੰਦੀ ਦੀ ਗੱਲ ਕਰਦੇ ਹੋ। ਉਹ ਜਾਓ, ਚੰਗਾ ਵਕੀਲ ਕਰੋ, ਕੇਸ ਲੜੋ। ਮੈਂ ਇੰਨੀ ਹੀ ਆਖੀ ਕਿ ਉਹ ਬੰਦਾ ਫੇਰ ਬੋਲ ਪਿਆ, ਜਨਾਬ, ਅਸੀਂ ਵਕੀਲਾਂ ਕੋਲ ਗਏ ਸੀ, ਇੱਕ ਨਹੀਂ ਬਲਕਿ ਦੋ ਤਿੰਨ ਕੋਲ। ਸਾਨੂੰ ਸਭਨਾਂ ਨੇ ਇਹੋ ਕਿਹਾ ਕਿ ਭਾਈ ਕੇਸ ਤਾਂ ਇਹ ਜ਼ਰੂਰ ਦੀਵਾਨੀ ਅਦਾਲਤ ਵਾਲਾ ਹੈ, ਪਰ ਦੀਵਾਨੀ ਅਦਾਲਤ ਵਿੱਚ ਇਹਨਾਂ ਨੂੰ 20 ਸਾਲ ਇਨਸਾਫ ਨਹੀਂ ਮਿਲਦਾ। ਇਹ ਵੀ ਨਹੀਂ ਪਤਾ ਕਿ 20 ਸਾਲ ਮਗਰੋਂ ਕੀ ਫੈਸਲਾ ਹੋਣਾ ਹੈ। ਵਕੀਲ ਸਾਹਿਬ ਕਹਿੰਦੇ ਜੇ ਡੀਸੀ ਸਾਹਿਬ ਦੇ ਦਿਲ ਵਿੱਚ ਦਇਆ ਆ ਗਈ, ਤੁਹਾਡਾ ਮਸਲਾ ਛੇਤੀ ਹੱਲ ਕਰ ਦੇਣਗੇ। ਮੈਂ ਇੱਕ ਦੋ ਕਰਾਰੇ ਸ਼ਬਦ ਵਕੀਲਾਂ ਲਈ ਵੀ ਵਰਤੇ ਕਿ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਦੇ ਨੇ। ਮੈਂ ਪੁੱਛਿਆ ਕਿ ਸ਼ਿਕਾਇਤੀ ਕਿੱਥੇ ਹੈ? ਉਹਨਾਂ ਨੇ ਦੱਸਿਆ ਕਿ ਜ਼ਮੀਨ ਵੇਚਣ ਵਾਲਾ ਤਾਂ ਉਹਨਾਂ ਦਾ ਜਵਾਈ ਹੈ ਜੋ ਨਸ਼ਾ ਖਾ ਕੇ ਅੱਖ ਨਹੀਂ ਖੋਲ੍ਹਦਾ। ਜਨਾਬ, ਡੁੱਬੀ ਤਾਂ ਜੇ ਸਾਹ ਨਾ ਆਇਆ। ਅਸੀਂ ਦੋ ਪਿੰਡਾਂ ਦੀ ਪੰਚਾਇਤ ਤੁਹਾਡੇ ਸਾਹਮਣੇ ਆ, ਤੁਸੀਂ ਮਦਦ ਕਰੋ। ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਦਖਲ ਅੰਦਾਜ਼ੀ ਕਰਾਂਗੇ ਤਾਂ ਇੱਕ ਪਾਰਟੀ ਅਦਾਲਤ ਵਿੱਚ ਜਾ ਵੜੂ ਕਿ ਡੀਸੀ ਦਖਲ ਅੰਦਾਜ਼ੀ ਕਰਦਾ, ਮੇਰੇ ਲਈ ਉਲਟੀ ਬਿਪਤਾ ਸ਼ੁਰੂ ਹੋ ਜਾਊ। ਇੱਕ ਹੋਰ ਬੰਦਾ ਬੋਲਿਆ, ਜਨਾਬ, ਆ ਬੱਚੇ ਨੇ ਨਿੱਕੇ ਨਿੱਕੇ, ਇਹਨਾਂ ਤੇ ਤਰਸ ਖਾਓ। ਮੈਨੂੰ ਉਹਨਾਂ ਸਾਰੇ ਹਾਜ਼ਰ ਬੰਦਿਆਂ ਨੇ ਦੱਸਿਆ ਕਿ ਜਨਾਬ, ਤੁਸੀਂ ਚਾਹੋ ਤਾਂ ਪਿੰਡ 'ਚੋਂ ਖੁਫੀਆ ਤੌਰ ਤੇ ਪੜਤਾਲ ਕਰ ਲਓ, ਇਹ ਵੱਡਾ ਅਨਰਥ ਹੋ ਗਿਆ ਹੈ, ਸਾਰਾ ਪਿੰਡ ਇਹਨਾਂ ਨਾਲ ਹਮਦਰਦੀ ਕਰਦਾ ਹੈ। ਬਾਣੀਏ ਤੇ ਨੰਬਰਦਾਰ ਦਾ ਇਹ ਤੀਜਾ ਕਾਰਨਾਮਾ ਹੈ। ਸਾਰਿਆਂ ਬੰਦਿਆਂ ਦੀਆਂ ਗੱਲਾਂ ਸੁਣ ਕੇ ਮੈਨੂੰ ਆਪਣੇ ਬਚਪਨ ਦੇ ਦਿਨ ਯਾਦ ਆ ਗਏ, ਜਦੋਂ ਸਾਡੇ ਸਿਰ ਤੋਂ ਪਿਓ ਦਾਦੇ ਦਾ ਸਾਇਆ ਉੱਠ ਗਿਆ ਸੀ, ਤਾਂ ਸ਼ਾਇਦ ਸਾਡੀ ਵੀ ਇਹੋ ਹਾਲਤ ਹੋਵੇ, ਜਿਵੇਂ ਭੁੱਖੀ ਬਾਂਦਰੀ ਆਪਣੇ ਬੱਚਿਆਂ ਸਮੇਤ ਮੂੰਹ ਉੱਚੇ ਕਰਕੇ ਅੰਗੂਰਾਂ ਦੀ ਵੇਲ ਵੱਲ ਵੇਖਦੀ ਹੋਵੇ। ਸਿਆਣੇ ਕਹਿੰਦੇ ਨੇ ਕਿ ਸਿਵਲ ਸਰਵੈਂਟ ਨਾ ਜਜ਼ਬਾਤੀ, ਨਾ ਪੱਖਪਾਤੀ ਤੇ ਨਾ ਖੁਰਾਫਾਤੀ ਹੋਵੇ, ਫਿਰ ਬੰਦਾ ਵੀ ਹੋਵੇ। ਹਰ ਬੰਦਾ ਜੋ ਇਸ ਧਰਤੀ ਤੇ ਜਨਮ ਲੈਂਦਾ, ਉਹ ਰੱਬ ਜਾਂ ਅਵਤਾਰ ਨਹੀਂ ਹੁੰਦਾ। ਉਸ ਅੰਦਰ ਕੁਝ ਗੁੱਸਾ, ਦਇਆ, ਈਰਖਾ ਤੇ ਪੱਖਪਾਤ ਜਜ਼ਬਾਤ ਜ਼ਰੂਰ ਹੁੰਦੇ ਨੇ। ਸਾਰੇ ਆਦਮੀ ਇਮਾਨਦਾਰ ਨਹੀਂ ਹੁੰਦੇ, ਹਰ ਇੱਕ ਤੋਂ ਰਿਸ਼ਵਤ ਵੀ ਨਹੀਂ ਲੈਂਦੇ, ਪਰ ਉੱਥੇ ਅਫਸਰਸ਼ਾਹੀ ਬਾਰੇ ਧਾਰਨਾਵਾਂ ਬਣੀਆਂ ਹੋਈਆਂ ਨੇ ਕਿ ਚਾਂਦੀ ਦੀ ਜੁੱਤੀ ਮਾਰੇ ਬਿਨਾਂ ਕੰਮ ਨਹੀਂ ਕਰਦੇ। ਸਰਕਾਰ ਦੇ ਘਰ ਅਫਸਰਸ਼ਾਹੀ ਕੋਲ ਗਰੀਬ ਲੋੜਵੰਦ ਆਸ ਲੈ ਕੇ ਜਾਂਦੇ ਨੇ, ਕੁਝ ਦੀ ਪੂਰੀ ਹੋ ਜਾਂਦੀ ਹੈ ਤੇ ਕੁਝ ਨਿਰਾਸ਼ ਮੁੜਦੇ ਨੇ। ਫਿਰ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠਦੇ ਨੇ। ਅਜੋਕੇ ਯੁੱਗ ਵਿੱਚ ਅਫਸਰਸ਼ਾਹੀ ਸਾਰੇ ਪਾਸਿਆਂ ਤੋਂ ਹਮਲੇ ਦਾ ਸ਼ਿਕਾਰ ਹੈ। ਕੋਈ ਤਾਂ ਆਪ ਹੀ ਆਪਣੇ ਕਰਮ ਧਰਮ ਤੋਂ ਡਿੱਗ ਗਈ, ਕੋਈ ਸਿਆਸੀ ਲੋਕਾਂ ਨੇ ਇਹਨਾਂ ਦੀ ਸੰਘੀ ਮਰੋੜ ਰੱਖੀ ਹੈ। ਮੇਰੀ ਸਥਿਤੀ ਵੱਖਰੀ ਸੀ। ਮੈਨੂੰ ਸੰਗਰੂਰ ਜ਼ਿਲ੍ਹੇ ਵਿੱਚ ਹੱਕ ਸੱਚ ਇਨਸਾਫ ਦੇਣ ਲਈ ਤਕਰੀਬਨ 0% ਦਖਲ ਅੰਦਾਜ਼ੀ ਸੀ। ਦੂਸਰਾ, ਮੈਂ ਦਿਨ ਵਿੱਚ 10 ਵਾਰੀ ਆਪਣੀ ਇਮਾਨਦਾਰੀ ਅਤੇ ਲੋਕ ਹਿੱਤਾਂ ਲਈ ਪੱਖ ਪੂਰਨ ਦਾ ਢੰਡੋਰਾ ਪਿੱਟਦਾ ਹਾਂ। ਫਿਰ ਇਸ ਲੋੜਵੰਦ ਲਈ ਕਿਉਂ ਨਾ ਟੈਸਟ ਕੇਸ ਬਣਾ ਕੇ ਜੂਝਿਆ ਜਾਵੇ, ਜੋ ਭਾਵੇਂ ਡੀਸੀ ਹੋਵੇ ਭਾਵੇਂ ਐਸਐਸਪੀ ਹੋਵੇ, ਉਸ ਕੋਲ ਇੱਕ ਵੀ ਅਫਸਰ ਜ਼ਿਲ੍ਹੇ ਵਿੱਚ ਇਮਾਨਦਾਰ, ਦਮਦਾਰ, ਲੋਕ ਇਨਸਾਫ ਪੱਖੀ ਤੇ ਨਿਰਪੱਖ ਨਿਸ਼ਠਾਵਾਨ ਹੋਵੇ, ਇੱਕ ਨਾਲ ਹੀ ਬੜੇ ਪੁਖਤਾ ਨਤੀਜੇ ਵਿਖਾਏ ਜਾ ਸਕਦੇ ਨੇ। ਮੇਰੇ ਕੋਲ ਵੀ ਇੱਕ ਭੰਗੀਆਂ ਦੀ ਤੋਪ ਸਰਦਾਰ ਉਪਕਾਰ ਸਿੰਘ ਐਸਡੀਐਮ ਦੇ ਰੂਪ ਵਿੱਚ ਸੀ। ਉਹਨਾਂ ਦੀ ਸੁਪਤਨੀ ਬੀਬੀ ਮਨਜੋਤ ਕੌਰ ਵੀ ਉੱਥੇ ਸੀਜੇਐਮ ਲੱਗੀ ਹੋਈ ਸੀ। ਮੈਂ ਸਰਦਾਰ ਉਪਕਾਰ ਸਿੰਘ ਨਾਲ ਫੋਨ ਮਿਲਾ ਕੇ ਉਸ ਨੂੰ ਬੁਲਾ ਲਿਆ। ਮਾਮਲਾ ਡਿਸਮਿਸ ਕਰਕੇ ਮੈਂ ਪੜਤਾਲ ਲਈ ਉਸ ਨੂੰ ਮਾਰਕ ਕਰਕੇ ਭੇਜਤਾ। ਉਹ ਬਹੁਤ ਸਿਆਣਾ, ਹਰ ਕਦਮ ਸੋਚ ਕੇ ਧਰਨ ਵਾਲਾ, ਪਰ ਜਿਹੜਾ ਕਦਮ ਧਰ ਲਿਆ ਫਿਰ ਥਿੜਕਦਾ ਨਹੀਂ। ਅਸੀਂ ਇਹ ਵਿਉਂਤ ਬਣਾਈ ਕਿ ਇਸ ਦਰਖਾਸਤ ਦੀ ਪੜਤਾਲ ਕਰਦੇ ਕਰਦੇ ਇੱਕ ਹੋਰ ਦਰਖਾਸਤ ਸ਼ਿਕਾਇਤੀ ਔਰਤ ਕੋਲੋਂ ਲੈ ਲਓ ਕਿ ਉੱਤਰਵਾਦੀ ਮੁਲਜ਼ਮ ਮੈਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਹਨ। ਪਹਿਲਾਂ ਉਹ ਮੇਰੇ ਘਰ ਵਾਲੇ ਦੀ ਨਸ਼ਾ ਖਵਾ ਕੇ ਧੋਖੇ ਨਾਲ ਜ਼ਮੀਨ ਆਪਣੇ ਨਾਮ ਕਰਵਾ ਗਏ। ਹੁਣ ਮੈਨੂੰ ਤੇ ਮੇਰੇ ਬੱਚਿਆਂ ਨੂੰ ਖਤਮ ਕਰਨਾ ਚਾਹੁੰਦੇ ਹਨ ਤਾਂ ਕਿ ਜ਼ਮੀਨ ਹੜੱਪੀ ਜਾ ਸਕੇ। ਸੱਚ ਹੀ ਕਿਹਾ ਹੈ ਕਿ ਸ਼ਕਤੀ ਉਹ ਹੁੰਦੀ ਹੈ ਜਿਹੜੀ ਹੱਥ ਵਿੱਚ ਹੋਵੇ। ਦੂਜਾ, ਸ਼ਕਤੀ ਉਹ ਜੋ ਵਰਤੀ ਜਾਵੇ ਤੇ ਵਰਤਣੀ ਆਉਂਦੀ ਹੋਵੇ। ਬਿਆਨੀ ਸ਼ਕਤੀ, ਬਿਆਨ ਅਧਿਕਾਰ ਨਾਲ ਗੱਲ ਨਹੀਂ ਬਣਦੀ। ਐਸਡੀਐਮ ਨੇ ਨੰਬਰਦਾਰ ਤੇ ਸ਼ਾਹੂਕਾਰ ਦੋਵਾਂ ਨੂੰ 107/151 ਧਾਰਾ ਤਹਿਤ ਪੇਸ਼ ਹੋਣ ਲਈ ਨੋਟਿਸ ਜਾਰੀ ਕਰ ਦਿੱਤਾ। ਨਾਇਬ ਕੋਰਟ ਨੂੰ ਸਮਝਾ ਦਿੱਤਾ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਡਰਾ ਦੇਣਾ ਹੈ, ਇਹ ਜ਼ਮੀਨ ਹੜੱਪ ਕਰ ਗਏ ਹਨ। ਜਦੋਂ ਦੋਵੇਂ ਉੱਤਰਵਾਦੀ ਪੇਸ਼ ਹੋਏ ਤਾਂ ਆਦਤ ਮੁਤਾਬਕ ਉਹ ਰੀਡਰ ਨਾਇਬ ਕੋਰਟ ਆਦਿ ਤੋਂ ਪਤਾ ਕਰਦੇ ਨੇ, ਇਹ ਕੀ ਕੇਸ ਹੈ, ਕਿਉਂ ਹੈ, ਕਿਵੇਂ ਹੈ। ਗਿਣੀ ਮਿਥੀ ਯੋਜਨਾ ਤਹਿਤ ਨਾਇਬ ਕੋਰਟ ਨੇ ਉਹਨਾਂ ਨੂੰ ਪਹਿਲਾਂ ਪੁੱਛਿਆ, ਫਿਰ ਪੰਜਾਬੀ ਵਿੱਚ ਦੱਸਿਆ ਕਿ ਡੀਸੀ, ਐਸਐਸਪੀ, ਐਸਡੀਐਮ, ਵਿੱਤ ਮੰਤਰੀ, ਜੱਜ ਸਾਹਿਬ ਸਾਰੇ ਤੁਹਾਡੇ ਖਿਲਾਫ ਨੇ, ਤੁਹਾਡੀ ਜ਼ਮਾਨਤ ਨਹੀਂ ਹੋਣੀ, ਤੁਸੀਂ 420 ਕਰਕੇ ਨਾਬਾਲਗ ਬੱਚਿਆਂ ਦੀ ਜ਼ਮੀਨ ਹੜੱਪ ਕਰ ਗਏ ਹੋ, ਉਹਨਾਂ ਦੀ ਹਾਜ਼ਰ ਜ਼ਮਾਨਤ ਦੀ ਦਰਖਾਸਤ ਜਦੋਂ ਸੁਣਵਾਈ ਲਈ ਆਈ ਤਾਂ ਐਸਡੀਐਮ ਨੇ ਜ਼ਮਾਨਤ ਦਾ ਕੇਸ ਨਾਲ ਲਗਾ ਜਾਇਦਾਦ ਦੇ ਕਾਗਜ਼ ਤਹਿਸੀਲਦਾਰ ਨੂੰ ਤਸਦੀਕ ਲਈ ਭੇਜ ਦਿੱਤਾ। ਉਹ ਦੋਵੇਂ 2 ਦਿਨ ਲਈ ਹਵਾਲਾਤ ਵਿੱਚ ਭੇਜਤੇ। 2 ਦਿਨ ਅੰਦਰ ਲਵਾ ਕੇ ਉਹਨਾਂ ਦੀ ਜ਼ਮਾਨਤ ਲੈ ਲਈ। ਫਿਰ ਪੇਸ਼ੀ ਅਗਲੇ ਦਿਨ ਦੀ ਜਦ ਹਰ ਰੋਜ਼ ਤੇ ਰੱਖ ਦਿੱਤੀ। ਅੱਧੀ ਛੁੱਟੀ ਵੇਲੇ ਆਵਾਜ਼ ਮਾਰ ਕੇ ਉਹ ਚਾਹ ਪਾਣੀ ਪੀਣ ਗਏ ਸੀ। ਗੈਰ ਹਾਜ਼ਰ ਇਕਰਾਰ ਕਰਕੇ ਫਿਰ ਜ਼ਮਾਨਤ ਕੈਂਸਲ ਤੇ ਹਵਾਲਾਤ ਭੇਜਤੇ। ਹੁਣ ਉਹਨਾਂ ਨੂੰ ਆਟੇ ਦਾਣੇ ਦਾ ਭਾਅ ਪਤਾ ਲੱਗ ਗਿਆ। ਨਾਇਬ ਕੋਰਟ ਫਿਰ ਡਰਾਉਣ ਲੱਗ ਜਾਇਆ ਕਰੇ। ਉਹ ਕਹਿੰਦਾ, ਜੇ ਤੁਸੀਂ ਅੰਦਰੋਂ ਛੁੱਟ ਗਏ ਫਿਰ ਐਸਡੀਐਮ ਸਾਹਿਬ ਦੀ ਧਰਮ ਪਤਨੀ ਇੱਥੇ ਸੀਜੀਐਮ ਹੈ, ਉਹਨਾਂ ਦੀ ਅਦਾਲਤ ਵਿੱਚ ਪੇਸ਼ ਕਰਕੇ ਜ਼ਮਾਨਤ ਨਹੀਂ ਹੋਣ ਦੇਣੀ। ਉਹ 3-4 ਦਿਨਾਂ ਵਿੱਚ ਮੰਨ ਗਏ ਕਿ ਉਹਨਾਂ ਦਾ ਇਸ ਵਾਰੀ ਕਾਗਜ਼ਾਂ ਤੇ ਅਸਟਾਮਾਂ ਤੇ 35,000 ਰੁਪਏ ਖਰਚਾ ਹੈ, ਇਸ ਲਈ 35,000 ਰੁਪਏ ਦਵਾ ਦਿਓ, ਅਸੀਂ ਰਜਿਸਟਰੀ ਕਰਵਾ ਦਿੰਦੇ ਹਾਂ। ਨਾਇਬ ਕੋਰਟ ਨੇ ਐਸਡੀਐਮ ਨੂੰ ਦੱਸ ਦਿੱਤਾ ਕਿ ਜਨਾਬ ਬੰਦੇ ਲੀਹ ਤੇ ਆ ਗਏ ਆ। ਉਹਨਾਂ ਨੂੰ ਬੁਲਾ ਕੇ ਮੁੜ ਰਜਿਸਟਰੀ ਉਹਨਾਂ ਨਾਬਾਲਗ ਬੱਚਿਆਂ ਦੇ ਹੱਕ ਵਿੱਚ ਕਰਵਾਈ ਤੇ 107/151 ਦੇ ਕੇਸ ਦਾ ਫੈਸਲਾ ਖਾਰਜ ਕਰਕੇ ਘਰ ਨੂੰ ਤੋਰ ਦਿੱਤੇ। ਜੇਕਰ ਪ੍ਰਸ਼ਾਸਨ ਆਪਣੀ ਆਈ ਤੇ ਆ ਜਾਵੇ ਤਾਂ ਵੱਡੇ ਵੱਡੇ ਮਸਲੇ ਚੁਟਕੀ ਨਾਲ ਹੱਲ ਹੋ ਜਾਂਦੇ ਨੇ, ਪਰ ਉਹ ਤਾਂ ਜੋ ਮਸਲੇ ਹੋਰ ਦੇ ਹੋਣ, ਹੱਕੀ ਹੋਣ, ਅਫਸਰ ਦੀ ਨੀਅਤ ਸਾਫ਼ ਹੋਵੇ, ਦਮਦਾਰੀ ਹੋਵੇ, ਰੱਬ ਦਾ ਡਰ ਹੋਵੇ, ਕੁਝ ਇਨਸਾਫ ਕਰਨ ਦੀ ਭਾਵਨਾ ਹੋਵੇ ਤਾਂ ਹੌਸਲਾ ਵੀ ਕਦੇ-ਕਦੇ ਤੁਹਾਨੂੰ ਹੋਰਨਾਂ ਨੂੰ ਇਨਸਾਫ ਦੇਣ ਲੱਗੇ ਆਪਣੇ ਨਾਲ ਬੇਇਨਸਾਫੀ ਕਰਨੀ ਪੈਂਦੀ ਹੈ। ਖਤਰੇ ਮੁੱਲ ਲੈਣੇ ਪੈਂਦੇ ਨੇ, ਲੇਕਿਨ ਉਸ ਦਾ ਆਨੰਦ ਵੀ ਆਪਣਾ ਹੀ ਹੁੰਦਾ ਹੈ। ਮੈਨੂੰ ਅਜਿਹਾ ਕਰਨ ਤੋਂ ਮੇਰੇ ਕਈ ਸੀਨੀਅਰ ਸਾਥੀ ਵਰਜਦੇ। ਉਹ ਕਹਿੰਦੇ, ਜਦੋਂ ਕਿਤੇ ਮੈਂ ਕਿਸੇ ਅਣਆਈ ਬਿਪਤਾ ਵਿੱਚ ਫਸ ਗਿਆ, ਮੈਨੂੰ ਕਿਸੇ ਨੇ ਨਹੀਂ ਬਚਾਉਣਾ। ਮੈਨੂੰ ਇਸ ਗੱਲ ਦਾ ਫਖਰ ਹੈ ਕਿ ਅਜਿਹੀ ਨੌਬਤ ਕਦੇ ਨਹੀਂ ਆਈ। ਮੇਰੀ ਸਾਰੀ ਉਮਰ ਇੰਜ ਹੀ ਨਿਭਦੀ ਰਹੀ। ਨੀਅਤ ਸਾਫ਼ ਹੋਵੇ, ਰੱਬ ਵੀ ਮਦਦ ਕਰਦਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।